ਸੁਭਦੀਪ ਸਿੱਧੂ ਮੂਸੇ ਵਾਲਾ ਮਰਨ ਤੋਂ ਬਾਅਦ ਵੀ ਅਮਰ ਹੋ ਚੁੱਕਾ ਹੈ। ਆਏ ਵਾਰ ਇਹਨਾਂ ਦਾ ਜਿਹੜਾ ਗੀਤ ਆ ਰਿਹਾ, ਉਸ ਨੂੰ ਲੋਕਾਂ ਵੱਲੋਂ ਬਹੁਤ ਹੀ ਪਸੰਦ ਕੀਤਾ ਜਾ ਰਿਹਾ ਹੈ, ਜਿੱਥੇ ਕਿ ਇਸ ਨੂੰ ਕਈ ਮਿਲੀਅਨ ਨਵੇਂ ਗੀਤ ਪਹੁੰਚ ਚੁੱਕਿਆ ਹੈ। ਇਸ ਦੇ ਉੱਪਰ ਸਿੱਧੂ ਮੂਸੇਵਾਲੇ ਦੇ ਪਿਤਾ ਦੀ ਕੀ ਪ੍ਰਤੀਕਿਰਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬੜਾ ਮਨ ਨੂੰ ਸਕੂਨ ਵੀ ਮਿਲਦਾ ਹੈ ਜਦੋਂ ਉਹਦੀ ਮੌਜੂਦਗੀ ਲੱਗਦਾ, ਜਦੋਂ ਗਾਣਾ ਆਉਣ ਤੋਂ ਬਾਅਦ ਵੀ ਉਹ ਸ਼ਾਇਦ ਆਪਣੇ ਕੋਲੇ ਹੀ ਹੈ। ਮਨ ਉਦਾਸ ਵੀ ਹੁੰਦਾ ਹੈ, ਪਰੰਤੂ ਉਹਦੀਆਂ ਪ੍ਰਾਪਤੀਆਂ 'ਤੇ ਹਮੇਸ਼ਾ ਫਖਰ ਮਹਿਸੂਸ ਵੀ ਹੁੰਦਾ ਹੈ ਕਿ ਟਾਈਮ ਜਿਉਇਆ ਬੇਸ਼ੱਕ ਥੋੜ੍ਹਾ, ਪਰ ਆਪਣੀ ਮੜਕ ਦੇ ਨਾਲ ਜਿਉਂ ਕੇ ਗਿਆ, ਇੱਜ਼ਤ ਦੇ ਨਾਲ ਜਿਉਂ ਕੇ ਗਿਆ, ਆਪਣੇ ਪੱਲੇ ਦੇ ਵਿੱਚ ਕਾਫੀ ਕੁਝ ਸਮੇਟ ਕੇ ਲੈ ਗਿਆ ਔਰ ਦੁਨੀਆ ਭਰ ਨੂੰ ਇਹ ਕਹਿ ਲਓ ਵੀ ਕੱਖ ਵੀ ਗਲੀਆਂ ਦੇ ਕੱਖ ਵੀ ਰੋਏ ਉਹਦੀ ਮੌਜੂਦਗੀ ਨੂੰ। ਮਿਸ ਕਰਦੇ ਹਾਂ ਹਮੇਸ਼ਾ।
ਅੰਕਲ ਜੀ, ਸਿੱਧੂ ਦੇ ਫੈਨ ਦੀ ਉਡੀਕ ਵੀ ਪੂਰੀ ਹੋਈ ਹੈ ਤੇ ਫੈਨਸ ਵੱਲੋਂ ਕਿੰਨਾ ਕੁ ਪਿਆਰ ਮਿਲ ਰਿਹਾ ਗਾਣੇ ਨੂੰ?
ਫੈਨ ਫੋਲੋਇੰਗ ਤਾਂ ਮੇਰੇ ਫੋਨ ਤਾਂ ਬੰਦ ਹੀ ਆ ਰਿਹਾ ਪੰਜ ਸੱਤ ਦਿਨਾਂ ਦੇ, ਕਿਉਂਕਿ ਮੈਂ ਅੱਠ ਸੌ ਮੈਸੇਜ ਤਾਂ ਇੱਕ ਫੋਨ 'ਤੇ ਹੋਇਆ ਪਿਆ। ਬਹੁਤ ਪਿਆਰ ਕਰਦੇ ਨੇ ਔਰ ਦਰਸ਼ਕ ਦੇ ਵਿੱਚ ਇੱਕ ਨਾ ਕਰੋਸਟੀ ਸੀ ਇਸ ਗੱਲ ਦੀ ਲੈ ਕੇ ਵੀ ਗਾਣਾ ਕਿਹੋ ਜਿਹਾ ਹੈ, ਵੀਡੀਓ ਹੈ ਜਾਂ ਕੀ ਹੈ, ਹੈ ਨਾ, ਤੁਸੀਂ ਤਿਆਰ ਕੀਤੀ ਹੈ ਵੀਡੀਓ ਜਾਂ ਪਹਿਲਾਂ ਬਣੀ ਹੋਈ ਸੀ ਜਾਂ ਕਿਵੇਂ ਕੀਤਾ, ਮਤਲਬ ਇੱਦਾਂ ਦਾ ਕਰਕੇ ਕਈ ਬੜੇ ਸਵਾਲ ਸੀ ਦਰਸ਼ਕਾਂ ਦੇ ਮਨ ਦੇ ਵਿੱਚ। ਕੋਈ ਗਾਣੇ ਦੇ ਪਿੱਛੇ ਹੋਣ ਵਾਲੀ ਐਡ ਨੂੰ ਲੈ ਕੇ ਸੀ ਵੀ ਤੁਸੀਂ ਪੂਰੇ ਵਧੀਆ ਢੰਗ ਨਾਲ ਗਾਣਾ ਕਰਿਓ ਜੀ, ਤੁਸੀਂ ਸਾਰੇ ਆਪੋ ਆਪਣੀਆਂ ਸਲਾਹਾਂ ਦਿੰਦੇ ਸੀ। ਤਾਂ ਪਿਛਲੇ ਸੱਤ ਅੱਠ ਦਿਨ ਦਾ ਇਹੀ ਦੌਰ ਚੱਲ ਰਿਹਾ ਸੀ ਬਹੁਤ ਜ਼ਿਆਦਾ। ਤਾਂ ਉਹਨਾਂ ਦਾ ਪਿਆਰ ਵੇਖ ਕੇ ਚੰਗਾ ਵੀ ਲੱਗਦਾ ਹੈ ਔਰ ਉਹਨਾਂ ਦਾ ਕਰਕੇ ਫਿਰ ਸਾਡੀ ਜ਼ਿੰਮੇਵਾਰੀ ਵੀ ਹੋਰ ਵੱਧ ਜਾਂਦੀ ਹੈ, ਕਿਉਂਕਿ ਸਾਨੂੰ ਸਾਡਾ ਪਰਿਵਾਰ ਬਹੁਤ ਵੱਡਾ ਹੈ, ਤਾਂ ਸਾਰਿਆਂ ਦੀ ਜਿਹੜੀਆਂ ਉਮੀਦਾਂ ਨੂੰ 'ਤੇ ਖਰਾ ਉਤਰਨਾ ਵੀ ਸਾਡੇ ਲਈ ਹੋਰ ਮੁਸ਼ਕਲ ਹੋ ਜਾਂਦਾ। ਤਾਂ ਸਾਨੂੰ ਚੁਣੌਤੀ ਮਿਲਦੀ ਹੈ ਇਸ ਗੱਲ ਤੋਂ ਔਰ ਸਾਨੂੰ ਖੁਸ਼ੀ ਹੈ ਵੀ ਦਰਸ਼ਕਾਂ ਦੇ ਅਕੋਰਡਿੰਗ ਅਸੀਂ ਉਹਦਾ ਉਸ 'ਤੇ ਖਰੇ ਉਤਰੇ ਹਾਂ।